ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਇਸ ਨਾਮ ਵਾਲੇ ਲੋਕ ਜਨਮ ਤੋਂ ਹੀ ਆਪਣੇ ਭਾਗਾਂ ਵਿੱਚ ਅਮੀਰੀ ਲਿਖਾ ਕੇ ਲਿਆਉਂਦੇ ਹਨ। ਉਹਨਾਂ ਦਾ ਜਨਮ ਭਾਵੇਂ ਕਿਸੇ ਗਰੀਬ ਘਰ ਦੇ ਵਿੱਚ ਹੋਵੇ, ਪਰ ਉਹ ਸਦਾ ਗਰੀਬ ਨਹੀਂ ਰਹਿੰਦੇ। ਧਨ, ਦੌਲਤ, ਸ਼ੋਹਰਤ ਉਹਨਾਂ ਦੇ ਕੋਲ ਆਉਣਾ ਹੀ ਪੈਂਦਾ ਹੈ। ਤਾਂ ਉਹ ਕਿਹੜੀ ਰਾਸ਼ੀ ਹੈ, ਕਿਹੜੀ ਰਾਸ਼ੀ ਦੇ ਉਹ ਲੋਕ ਨੇ, ਕਿਹੜੇ ਨਾਮ ਵਾਲੇ ਲੋਕ ਨੇ, ਕਿਤੇ ਅਸੀਂ ਵੀ ਉਹਨਾਂ ਦੇ ਵਿੱਚੋਂ ਇੱਕ ਤਾਂ ਨਹੀਂ। ਇਹ ਸਾਰੀ ਹੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਕਰਕੇ ਪੂਰੀ ਹੀ ਵੀਡੀਓ ਨੂੰ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ ਜੀ। ਸਾਧ ਸੰਗਤ ਜੀ, ਬਹੁਤ ਸਾਰੇ ਲੋਕ ਨੇ ਜੋ ਜੋਤਿਸ਼ ਦੀ ਵਿਦਿਆ ਦੇ ਨਾਲ ਆਪਣਾ ਭਵਿੱਖ ਜਾਣਨਾ ਚਾਹੁੰਦੇ ਨੇ। ਉਹ ਕਈ ਲੋਕ ਜਾਂ ਤਾਂ ਆਪਣਾ ਹੱਥ ਦਿਖਾਉਂਦੇ ਨੇ ਕਿ ਸਾਡੇ ਭਾਗਾਂ ਦੇ ਵਿੱਚ ਕੀ ਲਿਖਿਆ ਹੈ। ਹਰ ਇੱਕ ਨੂੰ ਆਪਣਾ ਭਵਿੱਖ ਜਾਣਨ ਦੀ ਮਨ ਵਿੱਚ ਚਾਹ ਹੁੰਦੀ ਹੈ, ਪਰ ਜਿਸ ਮਨੁੱਖ ਦੀ ਜ਼ਿੰਦਗੀ ਵਿੱਚ ਕਿਸੇ ਨਾ ਕਿਸੇ ਚੀਜ਼ ਦੀ ਘਾਟ ਹੁੰਦੀ ਹੈ, ਜਿਵੇਂ ਮੰਨ ਲਓ ਜੇਕਰ ਕਿਸੇ ਦੇ ਘਰ ਵਿੱਚ ਪੈਸੇ ਦੀ ਤੰਗੀ ਹੈ, ਤਾਂ ਫਿਰ ਉਸ ਘਾਟ ਕਰਕੇ, ਉਸ ਤੰਗੀ ਕਰਕੇ ਉਸ ਮਨੁੱਖ ਦੇ ਮਨ ਵਿੱਚ ਹਮੇਸ਼ਾ ਇਹੀ ਖਿਆਲ ਆਉਂਦਾ ਰਹਿੰਦਾ ਹੈ ਕਿ ਮੇਰੇ ਇਹ ਮਾੜੇ ਦਿਨ ਕਦੋਂ ਖਤਮ ਹੋਣਗੇ। ਉਹ ਆਪਣੀ ਆਉਣ ਵਾਲੀ ਜ਼ਿੰਦਗੀ ਬਾਰੇ ਪਤਾ ਲਗਵਾਉਂਦਾ ਹੈ ਕਿ ਮੈਨੂੰ ਪਤਾ ਤਾਂ ਲੱਗੇ ਭਵਿੱਖ ਦੇ ਵਿੱਚ ਮੇਰੇ ਇਹ ਮਾੜੇ ਦਿਨ ਕੱਟੇ ਜਾਣਗੇ, ਮੇਰੀ ਇਹ ਗਰੀਬੀ ਕੱਟੀ ਜਾਵੇਗੀ ਜਾਂ ਨਹੀਂ, ਮੇਰੇ ਭਾਗਾਂ ਦੇ ਵਿੱਚ ਕੀ ਕੁਝ ਲਿਖਿਆ ਹੈ। ਇਸ ਲਈ ਉਹ ਕਈਆਂ ਦੇ ਕੋਲ ਕਈ ਵਾਰ ਹੱਥ ਦਿਖਾਉਂਦਾ ਹੈ ਜਾਂ ਫਿਰ ਜਿੱਥੋਂ ਵੀ ਪਤਾ ਲੱਗਦਾ ਹੈ ਕਿ ਉਹ ਤੁਹਾਡੇ ਆਉਣ ਵਾਲੇ ਕੱਲ੍ਹ ਬਾਰੇ ਦੱਸ ਸਕਦਾ ਹੈ ਜਾਂ ਤੁਹਾਡੇ ਆਉਣ ਵਾਲੇ ਕੱਲ੍ਹ ਨੂੰ ਬਦਲ ਸਕਦਾ ਹੈ, ਤੇ ਉਹ ਉੱਥੇ ਪਹੁੰਚਦਾ ਜ਼ਰੂਰ ਹੈ। ਮੈਂ ਸਾਰਿਆਂ ਦੀ ਗੱਲ ਨਹੀਂ ਕਰਦੀ, ਪਰ ਬਹੁਤੇ ਲੋਕ ਹੁੰਦੇ ਹਨ, ਭਾਵੇਂ ਕਿ ਜੋਤਿਸ਼ ਵਿਗਿਆਨ ਵਾਲੇ ਕੁਝ ਕੁ ਅੱਖਰਾਂ ਨੂੰ ਪਹਿਲ ਦਿੰਦੇ ਨੇ ਕਿ ਕੁਝ ਕੁ ਅੱਖਰਾਂ ਵਾਲੇ ਨਾਮ ਵਾਲੇ ਉਹ ਜਨਮ ਤੋਂ ਹੀ ਅਮੀਰ ਹੁੰਦੇ ਨੇ, ਜਿਵੇਂ ਕਿ ਸੀ ਨਾਮ ਵਾਲੇ, ਐਸ ਨਾਮ ਵਾਲੇ, ਐਚ ਨਾਮ ਵਾਲੇ, ਇੱਦਾਂ ਹੀ ਇੱਕ ਦੋ ਹੋਰ ਨਾਮ ਵੀ ਦੱਸਦੇ ਹਨ। ਉਹ ਕਹਿੰਦੇ ਹਨ ਕਿ ਇਹਨਾਂ ਦੇ ਭਾਗਾਂ ਵਿੱਚ ਅਮੀਰੀ ਲਿਖੀ ਹੁੰਦੀ ਹੈ। ਇਹ ਲੋਕ ਸ਼ੁਰੂ ਤੋਂ ਹੀ ਮਾਲਕ ਬਣਨ ਦੇ ਯੋਗ ਹੁੰਦੇ ਨੇ ਅਤੇ ਇਹਨਾਂ ਵਿੱਚ ਮਾਲਕ ਬਣਨ ਦੀ ਯੋਗਤਾ ਹੁੰਦੀ ਹੈ ਤੇ ਇਹ ਭਵਿੱਖ ਵਿੱਚ ਆਪਣਾ ਹੀ ਕਾਰੋਬਾਰ ਸ਼ੁਰੂ ਕਰਦੇ ਨੇ ਅਤੇ ਉਸ ਕਾਰੋਬਾਰ ਵਿੱਚ ਸਫਲ ਵੀ ਹੋ ਜਾਂਦੇ ਨੇ।
ਸੰਗਤ ਜੀ, ਆਪਾਂ ਅੱਜ ਦੀ ਵੀਡੀਓ ਵਿੱਚ ਜੋ ਗੱਲ ਕਰਨੀ ਹੈ ਉਹ ਇਹ ਹੈ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਕੀ ਗਿਆਨ ਦਿੱਤਾ ਹੈ, ਸਾਡੇ ਬਜ਼ੁਰਗਾਂ ਅਤੇ ਸਾਡੇ ਮਾਤਾ-ਪਿਤਾ ਦੇ ਕੀ ਤਜਰਬੇ ਨੇ ਅਤੇ ਉਹ ਸਾਨੂੰ ਕੀ ਸਿਖਾਉਂਦੇ ਨੇ। ਸਾਡੀ ਜ਼ਿੰਦਗੀ ਦੇ ਵਿੱਚ ਸਾਨੂੰ ਕਿਵੇਂ ਪਤਾ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਮੀਰ ਹਾਂ ਜਾਂ ਗਰੀਬ ਹਾਂ ਅਤੇ ਆਉਣ ਵਾਲਾ ਸਮਾਂ ਸਾਡਾ ਚੰਗਾ ਹੈ ਜਾਂ ਮਾੜਾ ਹੈ। ਇੱਥੇ ਇੱਕ ਸਿਆਣੇ ਬਜ਼ੁਰਗ ਸਾਨੂੰ ਇਹ ਪੰਜ ਗੱਲਾਂ ਸਮਝਾਉਂਦੇ ਨੇ ਕਿ ਜਿਸ ਮਨੁੱਖ ਦੇ ਵਿੱਚ ਇਹ ਪੰਜ ਗੱਲਾਂ ਹੁੰਦੀਆਂ ਨੇ, ਉਸ ਦਾ ਨਾਮ ਭਾਵੇਂ ਕਿਸੇ ਵੀ ਅੱਖਰ ਤੋਂ ਸ਼ੁਰੂ ਕਿਉਂ ਨਾ ਹੁੰਦਾ ਹੋਵੇ, ਉਹਦਾ ਨਾਮ ਕੋਈ ਵੀ ਹੋਵੇ, ਕਿਸੇ ਵੀ ਦਿਨ, ਵਾਰ, ਮਹੀਨੇ ਉਹ ਜਨਮਿਆ ਹੋਵੇ, ਪਰ ਇਹ ਪੰਜ ਗੁਣਾਂ ਵਾਲਾ ਬੰਦਾ ਜਿੱਥੇ ਵੀ ਜਾਂਦਾ ਹੈ ਉੱਥੇ ਹੀ ਆਪਣਾ ਨਾਮ ਚਮਕਾਉਂਦਾ ਹੈ। ਧਨ, ਦੌਲਤ, ਸ਼ੋਹਰਤ ਸਭ ਇਹਦੇ ਮਗਰ ਮਗਰ ਫਿਰਦੇ ਰਹਿੰਦੇ ਨੇ। ਤੇ ਉਹ ਕਿਹੜੇ ਪੰਜ ਗੁਣ ਨੇ, ਉਹਨਾਂ ਬਾਰੇ ਗੱਲ ਕਰਾਂਗੇ। ਉਹਨਾਂ ਗੁਣਾਂ ਦੇ ਵਿੱਚੋਂ ਪਹਿਲਾ ਗੁਣ ਹੈ ਜੋ ਮਿਹਨਤ ਨੂੰ ਵਿਸ਼ਵਾਸ ਰੱਖਦਾ ਹੈ। ਜੋ ਮਿਹਨਤ ਦੇ ਵਿੱਚ ਵਿਸ਼ਵਾਸ ਰੱਖਦਾ ਹੈ ਅਤੇ ਜੋ ਰੋਜ਼ ਹੀ ਮਿਹਨਤ ਕਰਦਾ ਹੈ, ਉਹ ਬੰਦਾ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਗਰੀਬ ਨਹੀਂ ਰਹਿੰਦਾ। ਉਹ ਆਪਣੀ ਗਰੀਬੀ ਨੂੰ ਆਪਣੀ ਮਿਹਨਤ ਦੇ ਨਾਲ ਕੱਟ ਲੈਂਦਾ ਹੈ। ਉਹ ਜਨਮਿਆ ਭਾਵੇਂ ਗਰੀਬ ਘਰ ਹੋਵੇ, ਜਿਉਂ-ਜਿਉਂ ਵੱਡਾ ਹੁੰਦਾ ਹੈ ਤਿਉਂ-ਤਿਉਂ ਆਪਣੀ ਮਿਹਨਤ ਦੇ ਨਾਲ ਆਪਣੇ ਦਿਨ ਆਪ ਬਦਲਦਾ ਹੈ। ਇਸ ਕਰਕੇ ਪਹਿਲਾ ਗੁਣ ਹੈ ਮਿਹਨਤੀ ਹੋਣਾ, ਮਿਹਨਤ ਦੇ ਵਿੱਚ ਵਿਸ਼ਵਾਸ ਰੱਖਣਾ ਅਤੇ ਮਿਹਨਤੀ ਲੋਕ ਕਦੇ ਵੀ ਕੰਮ ਨੂੰ ਛੋਟਾ ਵੱਡਾ ਸਮਝ ਕੇ ਨਹੀਂ ਕਰਦੇ। ਉਹਨਾਂ ਦੇ ਲਈ ਉਹਨਾਂ ਦਾ ਕੰਮ ਹੀ ਬੰਦਗੀ ਹੁੰਦਾ ਹੈ, ਉਹਨਾਂ ਦਾ ਕੰਮ ਹੀ ਪੂਜਾ ਹੁੰਦਾ ਹੈ। ਇਸ ਕਰਕੇ ਉਹ ਜਿਹੜੇ ਵੀ ਕੰਮ ਨੂੰ ਹੱਥ ਪਾਉਂਦੇ ਨੇ, ਉਹਦੇ ਵਿੱਚ ਉਹ ਪੂਰੀ ਇਮਾਨਦਾਰੀ ਦੇ ਨਾਲ, ਪੂਰੇ ਚਾਅ ਦੇ ਨਾਲ ਉਸ ਕੰਮ ਨੂੰ ਕਰਦੇ ਨੇ। ਤੇ ਪਹਿਲਾ ਗੁਣ ਹੈ ਮਿਹਨਤ ਦੇ ਵਿੱਚ ਵਿਸ਼ਵਾਸ ਰੱਖਣਾ ਅਤੇ ਰੱਜ ਕੇ ਮਿਹਨਤ ਕਰਨਾ। ਦੂਸਰਾ ਗੁਣ ਹੈ ਜਿਹੜੇ ਮਨੁੱਖ ਦੂਜਿਆਂ ਦੇ ਉੱਤੇ ਆਸ ਨਹੀਂ ਰੱਖਦੇ, ਬਲਕਿ ਹਰ ਇੱਕ ਆਸ ਉਮੀਦ ਆਪਣੇ ਆਪ ਤੋਂ ਲਾਉਂਦੇ ਨੇ। ਜਿਹੜੇ ਮਨੁੱਖ ਇਸ ਗੱਲ ਨੂੰ ਸਮਝਦੇ ਨੇ ਕਿ ਮੇਰੀ ਜ਼ਿੰਦਗੀ ਦੇ ਵਿੱਚ ਬਦਲਾਵ ਮੈਂ ਖੁਦ ਕਰ ਸਕਦਾ ਹਾਂ, ਮੇਰੀ ਕਿਸਮਤ ਮੈਂ ਖੁਦ ਬਦਲ ਸਕਦਾ ਹਾਂ, ਕਿਉਂਕਿ ਜਿਹੜਾ ਦੂਜਿਆਂ ਦੀ ਆਸ ਤੇ ਦੂਜਿਆਂ ਦਾ ਸਹਾਰਾ ਤੱਕਦਾ ਹੈ, ਉਹ ਸਾਨੂੰ ਕਮਜ਼ੋਰ ਬਣਾਉਂਦਾ ਹੈ। ਜਿਹੜੇ ਲੋਕ ਦੂਜਿਆਂ ਦੀ ਆਸ ਤੇ ਬੈਠੇ ਰਹਿੰਦੇ ਨੇ, ਉਹ ਕਦੇ ਵੀ ਆਪਣੇ ਗੁਣ, ਆਪਣੀ ਕਾਬਲੀਅਤ ਨੂੰ ਪਹਿਚਾਣ ਨਹੀਂ ਪਾਉਂਦੇ। ਤਾਂ ਇਸ ਕਰਕੇ ਕਦੇ ਵੀ ਕਿਸੇ ਦੀ ਆਸ ਤੇ ਨਹੀਂ ਬੈਠਣਾ।
ਕਦੇ ਵੀ ਕਿਸੇ ਦਾ ਸਹਾਰਾ ਨਹੀਂ ਤੱਕਣਾ ਕਿ ਉਹ ਮੇਰੀ ਬਾਂਹ ਫੜੇਗਾ। ਆਪਣੇ ਆਪ ਤੋਂ ਆਸਾਂ ਉਮੀਦਾਂ ਲਾਉਣੀਆਂ। ਉਸ ਤੋਂ ਬਾਅਦ ਕਿ ਜੋ ਵੀ ਕੰਮ ਨੂੰ ਆਪਾਂ ਹੱਥ ਵਿੱਚ ਫੜਿਆ ਹੈ ਉਸ ਨੂੰ ਪੂਰਾ ਕਰਨਾ ਹੈ ਅਤੇ ਜੋ ਮਨੁੱਖ ਵੀ ਇਹ ਕੰਮ ਕਰਦੇ ਨੇ ਉਹ ਹਮੇਸ਼ਾ ਕਾਮਯਾਬ ਰਹਿੰਦੇ ਨੇ। ਪਰ ਕਈ ਲੋਕ ਆਪਣੇ ਕੰਮ ਨੂੰ ਅੱਧ ਵਿਚਾਲੇ ਛੱਡ ਦਿੰਦੇ ਨੇ, ਪਰ ਅੱਧ ਦੇ ਵਿਚਾਲੇ ਕੰਮ ਨੂੰ ਛੱਡਣਾ ਭਵਿੱਖ ਦੇ ਵਿੱਚ ਅਸਫਲ ਹੋਣ ਦੀ ਪਹਿਲੀ ਨਿਸ਼ਾਨੀ ਹੈ। ਪਰ ਜਿਹੜੇ ਸਫਲ ਇਨਸਾਨ ਨੇ ਉਹ ਜਿਹੜੇ ਵੀ ਕੰਮ ਨੂੰ ਹੱਥ ਪਾਉਂਦੇ ਨੇ ਉਹਨੂੰ ਪੂਰਾ ਕਰਦੇ ਨੇ, ਭਾਵੇਂ ਉਹਦੇ 'ਚ ਕਾਮਯਾਬੀ ਮਿਲੇ ਚਾਹੇ ਨਾ ਮਿਲੇ, ਪਰ ਉਹ ਤਾਂ ਵੀ ਇਹਨੂੰ ਪੂਰਾ ਕਰਦੇ ਨੇ ਤੇ ਮੰਨਦੇ ਨੇ ਕਿ ਜੇਕਰ ਅਸੀਂ ਜਿੱਤਾਂਗੇ ਨਹੀਂ ਤਾਂ ਕੁਝ ਨਾ ਕੁਝ ਸਿੱਖਾਂਗੇ ਜ਼ਰੂਰ। ਉਸ ਤੋਂ ਬਾਅਦ ਹੈ ਚੌਥਾ ਗੁਣ। ਜੇ ਇਹ ਗੁਣ ਸਾਡੇ ਅੰਦਰ ਹੈ ਤਾਂ ਸਾਨੂੰ ਕਾਮਯਾਬ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਉਹ ਹੈ ਪੋਜ਼ੀਟਿਵ ਸੋਚ, ਭਾਵ ਕਿ ਦੁੱਖ ਦੇ ਵਿੱਚੋਂ ਵੀ ਸੁੱਖ ਨੂੰ ਲੱਭ ਲੈਣਾ, ਮਾੜੇ ਵਿੱਚੋਂ ਵੀ ਚੰਗੇ ਨੂੰ ਲੱਭ ਲੈਣਾ। ਪਰ ਕਈ ਲੋਕ ਇਸ ਦਾ ਉਲਟ ਕਰਦੇ ਨੇ। ਉਹਨਾਂ ਨੇ ਚੰਗਾ ਕੰਮ ਵੀ ਸ਼ੁਰੂ ਕਰਨਾ ਹੋਵੇ ਤਾਂ ਵੀ ਪਹਿਲਾਂ ਮਾੜੇ ਬਾਰੇ ਹੀ ਸੋਚਦੇ ਨੇ ਤੇ ਇਹਨੂੰ ਕਹਿੰਦੇ ਨੇ ਨੈਗੇਟਿਵ ਸੋਚ। ਨੈਗੇਟਿਵ ਸੋਚ ਤੋਂ ਦੂਰ ਰਹਿਣਾ ਹੈ, ਪੋਜ਼ੀਟਿਵ ਵਿਚਾਰ, ਪੋਜ਼ੀਟਿਵ ਸੋਚ ਲੈ ਕੇ ਆਉਣੀ ਹੈ। ਜਦੋਂ ਵੀ ਕੋਈ ਕੰਮਕਾਰ ਸ਼ੁਰੂ ਕਰਨਾ ਹੈ, ਇਹ ਸੋਚ ਕੇ ਸ਼ੁਰੂ ਕਰਨਾ ਹੈ ਕਿ ਮੈਂ ਇਸ ਕੰਮ ਨੂੰ ਪੂਰਾ ਕਰਾਂਗਾ। ਜਿੰਨੀਆਂ ਮਰਜ਼ੀ ਮੁਸੀਬਤਾਂ ਆ ਜਾਣ, ਮੁਸ਼ਕਲਾਂ ਆ ਜਾਣ, ਪਰ ਮੈਂ ਆਪਣੇ ਕੰਮ ਨੂੰ ਪੂਰਾ ਕਰਾਂਗਾ ਅਤੇ ਕੰਮ ਨੂੰ ਹੀ ਸਫਲ ਬਣਾਵਾਂਗਾ। ਜੇਕਰ ਸਫਲ ਨਾ ਹੋ ਸਕਿਆ ਤਾਂ ਕੁਝ ਨਾ ਕੁਝ ਇਸ ਤੋਂ ਸਿੱਖਾਂਗਾ ਜ਼ਰੂਰ। ਉਸ ਤੋਂ ਬਾਅਦ ਹੈ ਪੰਜਵਾਂ ਗੁਣ। ਜੋ ਮਨੁੱਖ ਗੁਰੂ ਵਾਲੇ ਨੇ, ਜੋ ਗੁਰੂ ਦੀ ਦਿੱਤੀ ਹੋਈ ਸਿੱਖਿਆ ਦੇ ਅਨੁਸਾਰ ਚੱਲਦੇ ਨੇ, ਹਰ ਇੱਕ ਕੰਮ ਨੂੰ ਉਸ ਦਾ ਓਟ ਆਸਰਾ ਲੈ ਕੇ ਕਰਦੇ ਨੇ, ਤਾਂ ਉਹਨਾਂ ਨੂੰ ਉਹਨਾਂ ਦੇ ਕੰਮਾਂ ਵਿੱਚ ਸਫਲਤਾ ਜ਼ਰੂਰ ਮਿਲਦੀ ਹੈ। ਜੋ ਹੱਕ ਸੱਚ ਦੀ ਕਿਰਤ ਕਰਦੇ ਨੇ ਅਤੇ ਕੀਤੀ ਹੋਈ ਕਿਰਤ ਦੇ ਵਿੱਚੋਂ ਹੀ ਵੰਡ ਕੇ ਛਕਦੇ ਨੇ, ਉਹਨਾਂ ਦੇ ਕਰਮਾਂ ਵਿੱਚ ਬਾਦਸ਼ਾਹੀ ਲਿਖੀ ਹੁੰਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਵੰਡਣ ਵਾਲੇ ਹੱਥਾਂ ਨੂੰ ਕਦੇ ਵੀ ਖਾਲੀ ਨਹੀਂ ਹੋਣ ਦਿੰਦੇ। ਉਹ ਜਿੰਨਾ ਹੀ ਵੰਡਦੇ ਨੇ ਓਨਾ ਹੀ ਜ਼ਿਆਦਾ ਉਹਨਾਂ ਦੇ ਹੱਥਾਂ ਵਿੱਚ ਰਿਜ਼ਕ ਆਉਂਦਾ ਹੈ। ਇਸ ਕਰਕੇ ਵੰਡਣ ਵਾਲੇ ਬਣਨਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਅੱਗੇ ਇਹ ਅਰਦਾਸਾਂ ਬੇਨਤੀਆਂ ਕਰਨੀਆਂ ਹਨ ਕਿ ਮੇਰੇ ਵਾਹਿਗੁਰੂ ਅਕਾਲ ਪੁਰਖ ਜੀ, ਇੰਨੀ ਕੁ ਕਿਰਪਾ ਜ਼ਰੂਰ ਕਰੋ, ਇੰਨਾ ਕੁ ਅੰਨ ਅਤੇ ਧਨ ਜ਼ਰੂਰ ਦਿਓ ਜਿਹਦੇ ਵਿੱਚੋਂ ਮੈਂ ਕਿਸੇ ਲੋੜਵੰਦ ਦੀ, ਕਿਸੇ ਬੇਸਹਾਰੇ ਦਾ ਸਹਾਰਾ ਬਣ ਸਕਾਂ, ਕਿਸੇ ਦੀ ਮਦਦ ਕਰ ਸਕਾਂ। ਤੇ ਜੇਕਰ ਇਹ ਪੰਜ ਗੁਣ ਸਾਡੇ ਵਿੱਚ ਹਨ, ਸਾਨੂੰ ਵੀ ਕਾਮਯਾਬ ਹੋਣ ਤੋਂ ਕੋਈ ਨਹੀਂ ਰੋਕ ਸਕਦਾ, ਸਾਨੂੰ ਵੀ ਅਮੀਰ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਧਨ, ਦੌਲਤ, ਸ਼ੋਹਰਤ, ਨਾਮ ਸਭ ਕੁਝ ਆਪਣੇ ਆਪ ਚੱਲ ਕੇ ਸਾਡੇ ਕੋਲ ਆਵੇਗਾ। ਪਹਿਲਾ ਗੁਣ ਹੈ ਮਿਹਨਤ ਕਰਨਾ, ਭਾਵ ਮਿਹਨਤ ਵਿੱਚ ਵਿਸ਼ਵਾਸ ਰੱਖਣਾ।
ਦੂਜਾ, ਦੂਜਿਆਂ ਦੇ ਭਰੋਸੇ ਦੇ ਉੱਤੇ ਨਹੀਂ ਰਹਿਣਾ, ਦੂਜਿਆਂ ਤੇ ਆਸ ਨਹੀਂ ਰੱਖਣੀ ਕਿ ਇਹ ਮੇਰੀ ਮਦਦ ਕਰਨਗੇ। ਤੇ ਤੀਜਾ, ਜਿਸ ਵੀ ਕੰਮ ਨੂੰ ਹੱਥ ਪਾਉਣਾ ਹੈ ਉਸ ਨੂੰ ਪੂਰਾ ਜ਼ਰੂਰ ਕਰਨਾ ਹੈ। ਚੌਥਾ ਕਿ ਆਪਣੀ ਸੋਚ ਨੂੰ ਹਮੇਸ਼ਾ ਪੋਜ਼ਿਟਿਵ ਰੱਖਣਾ ਹੈ, ਪੋਜ਼ਿਟਿਵ ਸੋਚਣਾ ਹੈ। ਅਤੇ ਪੰਜਵਾਂ, ਗੁਰੂ ਵਾਲੇ ਬਣਨਾ ਹੈ, ਗੁਰੂ ਦੇ ਲੜ ਲੱਗਣਾ ਹੈ, ਗੁਰੂ ਦਾ ਓਟ ਆਸਰਾ ਲੈ ਕੇ ਹੀ ਹਰ ਇੱਕ ਕੰਮ ਕਰਨਾ ਹੈ। ਆਪਣੇ ਦਿਨ ਦੀ ਸ਼ੁਰੂਆਤ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਮ ਤੋਂ ਕਰਨੀ ਹੈ। ਜਦੋਂ ਵੀ ਆਪਣੇ ਕੰਮ ਕਾਰ ਨੂੰ ਸ਼ੁਰੂ ਕਰਨਾ ਹੈ, moolmantar ਜੀ ਦਾ ਜਾਪ ਕਰਕੇ ਆਪਣੇ ਕੰਮ ਕਾਰ ਨੂੰ ਸ਼ੁਰੂ ਕਰਨਾ ਹੈ। ਸੋ ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ। ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖਣਾ ਕਦੇ ਨਾ ਭੁੱਲਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।